ਬੀਤੇ ਦਿਨੀ ਖਬਰ ਸਾਹਮਣੇ ਆਈ ਸੀ ਨਾਬਾ ਤੋਂ ਕਿ ਕੁਝ ਕਰਮਚਾਰੀ ਕੁਝ ਅਧਿਕਾਰੀ ਦਫਤਰ ਦੇ ਵਿੱਚੋਂ ਗਾਇਬ ਪਾਏ ਗਏ ਸੀ ਉਹਨਾਂ ਦੇ ਖਿਲਾਫ ਵੱਡੀ ਤੇ ਸਖਤ ਕਾਰਵਾਈ ਅਮਲ ਵਿੱਚ ਲਿਆ ਦਿੱਤੀ ਗਈ ਹੈ ਜਾਣਕਾਰੀ ਅਨੁਸਾਰ ਪੰਜਾਬ ਦੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨਾਬਾ ਦੇ ਵਿੱਚ ਪਹੁੰਚੇ ਹੈ ਅਤੇ ਉਹਨਾਂ ਨੇ ਬੀਤੇ ਦਿਨੀ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਬੀਡੀਪੀਓ ਦਫਤਰ ਦੇ ਵਿੱਚ ਜਿਹੜੀ ਆਚਨ ਚੇਤ ਚੈਕਿੰਗ ਕੀਤੀ ਗਈ ਸੀ ਅਤੇ ਕਈ ਮੁਲਾਜ਼ਮ ਗੈਰ ਹਾਜ਼ਰ ਪਾਏ ਗਏ ਸੀ ਉਹਨਾਂ ਨੂੰ ਲੈ ਕੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਹੁਕਮ ਦੇ ਦਿੱਤੇ ਆ ਤੇ ਕਿ ਹੈ ਕਿ ਪੰਜਾਬ ਦੇ ਵਿੱਚ ਜੇਕਰ ਕੋਈ ਵੀ ਪੰਚਾਇਤੀ ਮੈਕਮੇ ਦੇ ਵਿੱਚ ਕੋਈ ਵੀ ਅਫਸਰ ਜਾਂ ਬਲਾਜ਼ਮ ਗੈਰਹਾਜ਼ਰ ਪਾਇਆ ਜਾਂਦਾ ਤਾਂ ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ ਇਸ ਮੌਕੇ ਤੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਦੇਵ ਮਾਨਵੀ ਹਾਜ਼ਰ ਸੀ ਇਸੇ ਨਾਲ ਹੀ ਅਮਰੀਕਾ ਤੋਂ ਰਿਪੋਰਟ ਹੋਏ 30 ਪੰਜਾਬੀਆਂ ਤੇ ਬੋਲਦਿਆਂ ਮੰਤਰੀ ਸੌਂਧ ਨੇ ਕਿਹਾ ਕਿ ਬਹੁਤ ਇਹ ਦੁੱਖ ਵਾਲੀ ਗੱਲ ਆ ਕਿ ਪਰਿਵਾਰਾਂ ਨੇ ਆਪਣੇ ਬੱਚਿਆਂ ਨੂੰ ਲੱਖਾਂ ਰੁਪਏ ਲਾ ਕੇ ਵਿਦੇਸ਼ ਭੇਜਿਆ ਸੀ ਅਤੇ ਉਹ ਵਾਪਸ ਪਰਤ ਆਏ ਨਹੀਂ ਜੋ ਕਿ 트াম্প ਦੇ ਵੱਲੋਂ ਨਵਾਂ ਕਾਨੂੰਨ ਬਣਾਇਆ ਗਿਆ ਹੈ ਉਹ ਗਲਤ ਹੈ ਕਿ ਜੇਕਰ ਕਿਸੇ ਤਰੀਕੇ ਨਾਲ ਉੱਥੇ ਐਡਜਸਟ ਕੀਤੇ ਜਾ ਸਕਦੇ ਤਾਂ ਚੰਗਾ ਸੀ ਉਹ ਹੁਣ ਪੰਜਾਬ ਪਹੁੰਚ ਚੁੱਕੇ ਆ ਤੇ ਵੇਖਾਂਗੇ ਕਿ ਪੰਜਾਬ ਉਹਨਾਂ ਵਾਸਤੇ ਕੀ ਕਰ ਸਕਦਾ ਹੈ ਦਿੱਲੀ ਚੋਨਾ ਦੇ ਵਿੱਚ ਮਨੀਸ਼ ਸ਼ੋਦੀਆ ਦੇ ਨਾਲ ਹੋਈ ਖਿੱਚ ਧੂੜ ਨੂੰ ਲੈ ਕੇ ਤਰਣਪ੍ਰੀਤ ਸੌਂਦ ਨੇ ਕਿਹਾ ਕਿ ਕੇਂਦਰ ਸਰਕਾਰ ਦਾ ਤਾਨਾਸ਼ਾਹੀ ਰਵਈਆ ਅਤੇ ਦਿੱਲੀ ਪੁਲਿਸ ਕੇਂਦਰ ਦੀ ਕੱਠ ਪੁਤਲੀ ਬਣੀ ਹੋਈ ਹੈ ਸ਼ਰਿਆਮ ਭਾਜਪਾ ਵਾਲੇ ਵਰਕਰ ਪੈਸੇ ਵੰਡ ਰਹੇ ਸੀ ਅਤੇ ਪੁਲਿਸ ਵੋਟਾਂ ਦੇਖ ਰਹੀ ਸੀ ਕਿ ਪੈਸੇ ਦੇ ਕੇ ਪਵਾਈਆਂ ਜਾ ਰਹੀਆਂ ਨੇ ਪਰ ਇਹ ਪਹਿਲੀ ਵਾਰ ਨਹੀਂ ਹੋਇਆ ਬੀਜੇਪੀ ਵੱਡੇ ਪੱਧਰ ਤੇ ਲੋਕਤੰਤਰ ਦਾ ਅਕਸਰ ਘਾੜ ਵੀ ਕਰਦੀ ਹੈ ਤੇ ਗੁੰਡਾਗਰਦੀ ਤੇ ਉਤਰਾਈ ਹੈ ਕੇਂਦਰੀ ਬਜਟ ਦੇ ਵਿੱਚ ਐਮਐਸਪੀ ਪੈਕੇਜ ਨਾ ਹੋਣ ਤੇ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਵਿਰੋਧ ਤੇ ਤਰਨਪ੍ਰੀਤ ਸੌਂਧ ਨੇ ਕਿਹਾ ਕਿ ਭਾਵੇਂ ਖੇਤੀਬਾੜੀ ਉਹਨਾਂ ਦਾ ਮਹਿਕਮਾ ਨਹੀਂ ਹੈ ਪਰ ਫਿਰ ਵੀ ਕੇਂਦਰ ਸਰਕਾਰ ਨੇ ਜੋ ਤਿੰਨ ਕਾਲੇ ਕਾਨੂੰਨ ਬੜਾਏ ਸਨ ਉਹਨਾਂ ਨੂੰ ਭਾਵੇਂ ਰੱਦ ਕਰ ਦਿੱਤਾ ਗਿਆ ਸੀ ਪਰ ਹਾਲੇ ਤੱਕ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਸਾਹਮਣੇ ਨੇ ਜਿਸ ਕਰਕੇ ਕਿਸਾਨ ਰੁੜਦਾ ਫਿਰ ਰਿਹਾ ਤੇ ਧਰਨੇ ਲਾਉਣ ਵਾਸਤੇ ਮਜਬੂਰ ਹੈ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਕਿਸਾਨ ਨਾਲ ਕੀਤਾ ਵਾਅਦਾ ਪੂਰਾ ਕਰੇ ਅਤੇ ਉਹਨਾਂ ਵਾਅਦਿਆਂ ਤੇ ਖਰੀ ਉਤਰੇ ਇਸੇ ਤਰ੍ਹਾਂ ਦੇਵ ਮਾਨ ਨੇ ਕਿਹਾ ਕਿ ਬੀਤੇ ਦਿਨੀ ਜੋ ਮੈਂ ਆਚਨ ਚੇਤ ਬੀ ਡੀ ਪੀਓ ਦਫਤਰ ਦੀ ਚੈਕਿੰਗ ਕੀਤੀ ਸੀ ਜਿਸ ਦੇ ਵਿੱਚ ਅਣਗਿਣਤ ਮੁਲਾਜ਼ਮ ਉੱਥੇ ਗੈਰਹਾਜ਼ਰ ਪਾਏ ਗਏ ਸੀ ਅਤੇ ਮੈਂ ਇਸ ਦੀ ਸੂਚਨਾ ਤੁਰੰਤ ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆਂਦੀ ਸੀ ਅਤੇ ਉਹਨਾਂ ਨੇ ਅੱਜ ਜਿਹੜਾ ਭਰੋਸਾ ਦਿੱਤਾ ਹੈ ਕਿ ਗੈਰਹਾਜ਼ਰ ਜਿਹੜੇ ਵੀ ਹੋਣਗੇ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਕੀਤੀ ਜਾਏਗੀ ਇਹ ਇੱਕ ਤਸੱਲੀ ਵਾਲੀ ਖਬਰ ਹੈ ਦੇਖੋ ਗੱਲ ਇਦਾਂ ਹੈ ਜਿਹੜੀ ਇਹ ਨਾ ਡੈਮੋਕਰੇਸੀ ਦੇ ਵਿੱਚ ਜਦੋਂ ਆਪਾਂ ਸਾਰੇ ਇਹ ਜਿਹੜੀ ਸਰਕਾਰ ਹੁੰਦੀ ਹੈ ਇਹ ਫੋਰ ਆਫ ਦੀ ਪੀਪਲ ਆਫ ਦੀ ਪੀਪਲ ਬਾਈ ਦੀ ਪੀਪਲ ਹੁੰਦੀ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਹੈ ਲੋਕ ਸਰਕਾਰ ਕਿਵੇਂ ਚੁਣਦੇ ਨੇ ਲੋਕੀ ਆਪਣਾ ਨੁਮਾਇੰਦਾ ਚੁਣਦੇ ਨੇ ਵੋਟ ਪਾ ਕੇ ਲੋਕਾਂ ਨੇ ਨਾਪੇ ਦੇ ਵਿੱਚ 2022 ਦੇ ਵਿੱਚ ਫਤਵਾ ਦੇ ਕੇ ਗੁਰਦੇਵ ਸਿੰਘ ਜੀ ਰੇਮਾਨ ਜੀ ਨੂੰ ਸਾਡੇ ਭਰਾ ਜਿਹੜੇ ਨਾਲ ਖੜੇ ਨੇ ਇਹਨਾਂ ਨੂੰ ਐਮ ਐਲ اے ਨਾਪਾ ਬਣਾਇਆ ਸੋ ਇਹਨਾਂ ਦਾ ਫਰਜ਼ ਬਣਦਾ ਆਪਣੇ ਲੋਕਾਂ ਦੇ ਹੱਕਾਂ ਦੀ ਆਵਾਜ਼ ਦੇ ਲਈ ਜਿੱਥੇ ਕਿਤੇ ਇਹਨਾਂ ਨੂੰ ਕਮੀ ਲੱਗਦੀ ਹੈ ਜਾ ਕੇ ਦੇਖਣਾ ਚੈੱਕ ਕਰਨਾ ਤੇ ਉਹਦੇ ਬਾਰੇ ਇਹਦੇ ਵਿੱਚ ਸਾਡੇ ਨੋਟਿਸ ਚ ਗੱਲ ਆਣਾ ਅੱਜ ਮੈਂ ਇੱਕ ਉਹ ਸਮਾਗਮ ਦੇ ਵਿੱਚ ਕਿਸੇ ਦਾ ਵਿਆਹ ਦਾ ਸਮਾਗਮ ਸਾਡੇ ਮੇਰੇ ਸਕਿਉਰਟੀ ਦੇ ਮੁੰਡਾ ਮੈਂ ਉੱਥੇ ਪਹੁੰਚਿਆ ਸੀਗਾ ਤਾਂ ਮੈਨੂੰ ਕੱਲ ਮੈਂ ਇਹਨਾਂ ਨੇ ਜਦੋਂ ਮੇਰੇ ਨਾਲ ਜ਼ਿਕਰ ਕੀਤਾ ਐਮਐਲਏ ਸਾਹਿਬ ਨੇ ਬੀਮਾਨ ਜੀ ਨੇ ਤੇ ਵੀ ਮੈਂ ਇਦਾਂ ਕਰਕੇ ਵੀਡੀਓ ਦਫ਼ਤਰ ਦੇ ਵਿੱਚ ਚੈਕਿੰਗ ਕਰਨ ਗਿਆ ਸੀ ਤੇ ਉੱਥੇ ਮੈਂ ਪਾਇਆ ਕਿ ਕਨਸਰਨਡ ਜਿਹੜੇ ਆਫਸਰ ਸੀ ਉਹ ਆਪਣੀ ਸੀਟ ਤੇ ਬਿਰਾਜਮਾਨ ਨਹੀਂ ਇਮੀਡੀਏਟਲੀ ਜਿਵੇਂ ਹੀ ਇਹਨਾਂ ਨੇ ਮੇਰੇ ਨਾਲ ਜ਼ਿਕਰ ਕੀਤੀ ਅਸੀਂ ਸ਼ੋ ਕਾਜ਼ ਕਰਤਾ ਉਹਨਾਂ ਨੂੰ ਉਹਨਾਂ ਨੂੰ ਇਸ ਚੀਜ਼ ਦਾ ਜਵਾਬ ਦੇਣਾ ਪਊਗਾ ਕਿ ਉਹ ਆਪਣੀ ਸੀਟ ਤੇ ਬਿਰਾਜਮਾਨ ਕਿਉਂ ਨਹੀਂ ਸੀ ਜੇ ਤਾਂ ਸ਼ੋ ਕਾਜ਼ ਦੇ ਵਿੱਚ ਇਹ ਪਾਇਆ ਜਾਂਦਾ ਕਿ ਉਹਨਾਂ ਦੇ ਸੀਟ ਤੇ ਨਾ ਬਿਰਾਜਮਾਨ ਹੋਣ ਦਾ ਕੋਈ ਸਪੈਸੀਫਿਕ ਕਾਰਨ ਸੀ ਕੋਈ ਰੀਜ਼ਨ ਸੀ ਫਿਰ ਤਾਂ ਠੀਕ ਹੈ ਜੇਕਰ ਉਹਦੇ 'ਚ ਉਹ ਜੇ ਉਹਨਾਂ ਨੇ ਇਹ ਤੱਤ ਕੋਈ ਸਾਨੂੰ ਮਤਲਬ ਕਿ ਗਲਤ ਦੱਸੇ ਜਾ ਉਹਨਾਂ 'ਚ ਕੋਈ ਮਤਲਬ ਮੁੱਖਤਾ ਗੱਲ ਸਾਨੂੰ ਨਾ ਲੱਗੀ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਫਿਰ ਉਹਨਾਂ ਦੇ ਉੱਤੇ ਬਣਦੀ ਜਿਹੜੀ ਇਹ ਕਾਨੂੰਨੀ ਕਾਰਵਾਈ ਕਰਦੇ ਆ ਕੋਰਪ੍ਰੀਜ਼ਟਾ ਉਸ ਤੋਂ ਪਹਿਲਾਂ ਵੀ ਮਾਮਲਾ ਦਰਜ ਹੈ ਉੱਤਰ ਲੱਗਦੇ ਜਾਂਦੇ ਕਿ ਇੱਕ ਉਹਨੇ ਤੇ ਮਾਮਲਾ ਕਰਕੇ ਫੇਰ ਵੀ ਨਹੀਂ ਕਾਰਵਾਈ ਦੇਖੋ ਗੱਲ ਇਦਾਂ ਹੈ ਜਦੋਂ ਇਹ ਕੋਰਟ ਤੋਂ ਰਿਲੀਵ ਲੈ ਕੇ ਆ ਜਾਂਦੇ ਨੇ ਫਿਰ ਉਦੋਂ ਬਾਅਦ ਉਹ ਕੋਰਟ 'ਤੇ ਅੱਗੇ ਆ ਕੇ ਕਈ ਵਾਰ ਸਰਕਾਰਾਂ ਦੇ ਵੀ ਹੱਥ ਬੰਨੇ ਜਾਂਦੇ ਸੋ ਅਸੀਂ ਆਪਣੇ ਵੱਲੋਂ ਕਾਰਵਾਈ ਕਰਦੇ ਨੇ ਤੇ ਉਦੋਂ ਬਾਅਦ ਜੋ ਕੋਰਟਾਂ ਦੇ ਉੱਤੇ ਬੜਾ ਕੁਝ ਡਿਪੈਂਡ ਕਰਦਾ ਕਿ ਕੋਰਟ ਉਹਨੂੰ ਕਿਸ ਐਂਗਲ ਤੋਂ ਕਿਸ ਮਾਧਿਅਮ ਨਾਲ ਦੇਖਦੀ ਆ ਪਰ ਹਾਂ ਮੈਂ ਇੱਕ ਗੱਲ ਜ਼ਰੂਰ ਉਹ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਖਾਸ ਕਰਕੇ ਕਿਉਂਕਿ ਪੰਚਾਇਤੀ ਰਾਜ ਡਿਪਾਰਟਮੈਂਟ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ ਮੈਨੂੰ ਦਿੱਤਾ ਸੋ ਇਸ ਕਰਕੇ ਮੈਂ ਉਹ ਇਹ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਸਾਰੇ ਅਫਸਰਾਂ ਨੂੰ ਕਿ ਤੁਸੀਂ ਸਰਕਾਰ ਦਾ 파ਟ ਹੋ ਆਪਣੀ ਜ਼ਿੰਮੇਵਾਰੀ ਨੂੰ ਆਪਾਂ ਨੂੰ ਸਾਰਿਆਂ ਨੂੰ ਸਮਝਣਾ ਪਊਗਾ ਜੇ ਆਪਾਂ ਲੋਕਾਂ ਦੇ ਲੋਕਾਂ ਦੇ ਵਿੱਚ ਪ੍ਰੋਪਰ ਇੱਕ ਚੰਗਾ ਜਾਨੀ ਕਿ ਮੈਸੇਜ ਦੇ ਉਹ ਜਿਹੜੇ ਬੰਦੇ ਆਪਣੇ ਟਾਈਮ 'ਚ ਡਿਊਟੀ ਤੇ ਨਹੀਂ ਜਾਂਦੇ ਟਾਈਮ 'ਚ ਡਿਊਟੀ ਤੇ ਜਾਣ ਜਿਹੜੇ ਉੱਥੇ ਬੈਂਦੇ ਨਹੀਂ ਉੱਥੇ ਬੈਠਣ ਜਿਨ੍ਹਾਂ ਕੋ ਬਾਧੂ ਚਾਰਜ ਵੀ ਨਹੀਂ ਮੰਨ ਲਓ ਕਿਸੇ ਅਫਸਰ ਕੋ ਦੋ-ਦੋ ਤਿੰਨ-ਤਿੰਨ ਬਾਧੂ ਚਾਰਜ ਵੀ ਨਹੀਂ ਉਹ ਆਪਣੇ ਦਿਨ ਨਿਸ਼ਚਿਤ ਕਰ ਲੈਣ ਜਨਮ ਵੰਡ ਲੈਣ ਵੀ ਕਿਹੜੇ ਦਿਨ ਕਿੱਥੇ ਬਹਿਣਾ ਕਿਹੜੇ ਦਿਨ ਕਿੱਥੇ ਬਹਿਣਾ ਮਤਲਬ ਕਿ ਉਹਦੀ ਕਿਸੇ ਆੜ ਦੇ ਵਿੱਚ ਵੀ ਅੱਜ ਕਿਤੇ ਹੋਰ ਜਾਵੇ ਅੱਜ ਉਹਦੀ ਆੜ ਦੇ ਵਿੱਚ ਜਾਨੀ ਕਿ ਗੁਪਤ ਬੇਰੋਜ਼ਗਾਰੀ ਨਾ ਕਰਨ ਮਤਲਬ ਆਪਣੇ ਜਿਹੜਾ ਉਹਨਾਂ ਦਾ ਜਾਨੀ ਕਹਿਣ ਦਾ ਭਾਵ ਜਿਹੜੀ ਉਹਨਾਂ ਦੀ ਡਿਊਟੀ ਆ ਉਹਨੂੰ ਜਸਟੀਫਾਈ ਕਰੇ ਅਮਰੀਕਾ ਤੋਂ ਜਿਹੜੇ ਜੀ ਬਾਪੂ ਤੋਂ ਐਡ ਰਿਪੋਰਟ ਕੀਤਾ ਕਿਦਾਂ ਦੇ ਜਿਹੜੇ ਨਾ ਲੰਘੇ ਅਰੋੜ ਯਾਰ ਨਾ ਕੋਈ ਦੇਖੋ ਮਾਪਿਓ ਬਹੁਤ ਪੈਸੇ ਖਰਚ ਕੇ ਵਿਚਾਰੇ ਕਿਹੜੇ ਕਿਹੜੇ ਹਾਲੀ ਹੋ ਕੇ ਆਪਣੇ ਬੱਚਿਆਂ ਨੂੰ ਉਹਨਾਂ ਨੇ ਕੱਢਿਆ ਅੱਜ ਇੱਕ ਇੰਟਰਵਿਊ ਦੇਖ ਲਿਆ ਚਪਟੇ ਉਹਦੀ ਉਹਦੇ ਚ ਉਹ ਇਹੀ ਕਹਿ ਰਿਹਾ ਸੀ ਕਿ ਮੈਂ 15 ਦਿਨ ਪਹਿਲਾਂ 20 ਦਿਨ ਪਹਿਲਾਂ ਅਲੇ ਆਪਣੇ ਬੱਚੇ ਨੂੰ ਭੇਜਿਆ ਸੀ ਰਿਪੋਰਟ ਦੇਖੋ ਉੱਥੇ ਜਿਹੜੀ ਸਰਕਾਰ ਇਸ ਸਮੇਂ ਅਮਰੀਕਾ ਦੇ ਵਿੱਚ ਆਈ ਹੈ ਉਹ ਸਰਕਾਰ ਪਲਟਾ ਹੋਇਆ ਉਹਨਾਂ ਉੱਥੇ ਟਰੰਪਰ ਆ ਇਹਨੇ ਨਵੇਂ ਜਿਹੜੇ ਰਾਸ਼ਟਰਪਤੀ ਨੇ ਉਹ ਕਿਸ ਤਰ੍ਹਾਂ ਦੇ ਰਿਫਾਰਮਸ ਲੈ ਆ ਰਹੇ ਨੇ ਕਿਸ ਤਰ੍ਹਾਂ ਦੀ ਜਿਹੜੀ ਕਿ ਚੇਂਜਸ ਲੈ ਕੇ ਆ ਰਹੇ ਨੇ ਦੇਸ਼ ਦੇ ਕਾਨੂੰਨ ਦੇ ਵਿੱਚ ਮਤਲਬ ਕਿ ਜੇ ਇਸ ਤਰੀਕੇ ਨਾਲ ਮਤਲਬ ਕਿ ਉਹ ਆਪਣਾ ਰਵਈਆ ਰੱਖਣਗੇ ਤਾਂ ਮਤਲਬ ਜਿਹੜੇ ਬੱਚੇ ਰੋਜ਼ਗਾਰ ਕਰਨ ਲਈ ਗਏ ਨਹੀਂ ਤਾਂ ਫਿਰ ਉਹਨਾਂ ਦਾ ਤਾਂ ਬਹੁਤ ਔਖ ਹੋ ਜੀਏ ਸੋ ਇਹ ਚੰਗੀ ਗੱਲ ਨਹੀਂ ਕੀਤੀ ਉਹਨਾਂ ਨੇ ਤਾਂ ਉਹਨਾਂ ਨੂੰ ਇਹ ਲੱਗਦਾ ਸੀ ਜਿਹੜੇ ਬੱਚੇ ਉੱਥੇ ਚਲੇ ਗਏ ਉਹਨਾਂ ਨੂੰ ਕੋਈ ਪੈਨਲਟੀ ਲਾਦਣ ਦੇ ਕੋਈ ਆਪਣਾ ਉਹਨਾਂ ਨੂੰ ਕੋਈ ਹੋਰ ਪ੍ਰੋਸੀਜਰ 'ਚ ਪਾ ਕੇ ਉਹਨਾਂ ਨੂੰ ਪੱਕੇ ਕਰਨਾ ਚਾਹੀਦਾ ਸੀ ਨਾ ਕਿ ਇਹਨਾਂ ਨੂੰ ਰਿਪੋਰਟ ਦੇ ਦੇ। ਦੇਖੋ ਗੱਲ ਐਦਾਂ ਹੁਣ ਉਹ ਆਏ ਨਹੀਂ। ਹਜੇ ਪਹਿਲਾਂ ਉਸ ਤੋਂ ਬਾਅਦ ਤੋਂ ਹਲੇ ਹਜੇ ਤਾਂ ਬਿਲਕੁਲ ਬਹੁਤ ਸੱਦਰੀ ਗੱਲ ਐ, ਤਾਜੀ ਗੱਲ ਐ। ਹਜੇ ਇਹਦੇ ਬਾਰੇ 'ਚ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਕੇ ਕੁਝ ਬਸਤ ਪਿਆ ਨਹੀਂ। ਜਿਹੜੇ ਇਹਨਾਂ ਦੇ ਲੈਜਨ ਦੇ ਮੈਂਬਰ ਨੇ ਪ੍ਰੋਸੀਜਰ ਤੋਂ ਉਹਨਾਂ ਪੇਪਰਾਂ ਦੇਖਦੇ ਮਿਲੇ ਕਿ ਕੰਮ ਚੱਲ ਰਿਹਾ। ਦੇਖੋ ਇਹ ਤਾਨਾਸ਼ਾਹ ਸਰਕਾਰ ਐ, ਬੀਜੇਪੀ ਹੈ। ਜਿਹੜੀ ਭਾਰਤ ਦੇ ਅੰਦਰ ਚੰਦ ਰਹੇ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਪਹਿਲਾਂ ਤਾਂ ਧਰਮ ਦੇ ਨਾਂ ਤੇ ਵੰਡੀਆਂ ਪਾ ਰਹੀ ਹੈ ਸਰਕਾਰ ਲੀਡਰ ਉਹ ਹੁੰਦੇ ਨਹੀਂ ਲੀਡਰ ਸਮਾਜ ਦੇ ਵਿੱਚ ਉਹ ਹੋਣਾ ਚਾਹੀਦਾ ਸਰਕਾਰ ਉਹ ਹੋਣੀ ਚਾਹੀਦੀ ਹੈ ਜਿਹੜੀ ਸਾਰੇ ਧਰਮਾਂ ਨੂੰ ਸਾਰੇ ਮਸਬਾ ਨੂੰ ਇੱਕ ਕਰੇ ਉਹਨਾਂ ਦੇ ਜਿਹੜੇ ਪਾੜੇ ਨੇ ਖਤਮ ਕਰੇ ਇਹ ਕਿਹੜੀ ਤਾਨਾਸ਼ਾਹ ਸਰਕਾਰ ਆ ਜਿਹੜਾ ਪਾੜਾ ਪਾ ਰਹੀ ਹੈ ਉਲਟਾ ਆਪਸ ਦੇ ਵਿੱਚ ਫ੍ਰਿਕਸ਼ਨ ਕ੍ਰੀਏਟ ਕਰ ਰਹੀ ਹੈ ਫਿਰ ਦੂਜੀ ਗੱਲ ਅਸੀ ਸੱਤਾ ਦੀ ਕਿਹੜੀ ਭੁੱਖ ਹੋਗੀ ਇਹ ਨਹੀਂ ਸਮਝ ਆ ਰਿਹਾ ਕਿ ਪੈਸੇ ਦੇ ਕੇ ਉਂਗਲੀਆਂ ਦੇ ਉੱਤੇ ਪਹਿਲਾਂ ਹੀ ਜਾਨੀ ਕਿ ਮੋਹਰਾ ਲਾਈਆਂ ਜਾ ਰਹੀਆਂ ਨੇ ਸ਼ਾਈ ਲਾਈ ਜਾ ਰਹੀ ਹੈ ਫਿਰ ਸ਼ਰੇ ਆਮ ਬੀਜੇਪੀ ਦੇ ਜਿਹੜੇ ਬੰਦੇ ਨੇ ਉੱਥੇ ਘਰਾਂ ਦੇ ਵਿੱਚ ਬੁਲਾ ਕੇ ਪੈਸਾ ਡਿਸਟ੍ਰਿਬਿਊਟ ਕਰ ਰਹੇ ਨੇ ਔਰ ਇਲੈਕਸ਼ਨ ਕਮਿਸ਼ਨ ਮੂਕ ਦਰਸ਼ਕ ਬਣ ਕੇ ਬੈਠਿਆ ਕੁਝ ਵੀ ਨਹੀਂ ਕਰ ਰਿਹਾ ਪੁਲਿਸ ਉੱਥੇ ਦੀ ਮਤਲਬ ਕਿ ਉਹਨਾਂ ਦੇ ਹੱਥ ਵੀ ਕਟ ਪੁਤਲੀ ਬਣੀ ਬੈਠੀ ਹੈ ਪੁਲਿਸ ਕੋਲ ਖੜੀ ਹੈ ਗੁੰਡਾਗਰਦੀ ਹੋ ਰਹੀ ਹੈ ਕਾਗਜ਼ਾਂ 'ਚ ਲਪੇਟ ਲਪੇਟ ਕੇ ਵੋਟਰਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਵੀ ਅੰਦਰ ਜਾਓ ਈਵਨ ਦਨ ਇੱਕ ਕੇਸ ਤਾਂ ਆ ਹੀ ਜਾਇਆ ਇੱਕ ਵੀਡੀਓ ਆ ਹੀ ਜੀ ਵੀ ਆਈ ਹੈ ਜਿਹਦੇ 'ਚ ਅੰਦਰ ਪੁਲਿਸ ਵਾਲੇ ਨੇ ਖੁਦ ਉਂਗਲੀ ਫੜ ਕੇ ਵੋਟ ਪਾਈ ਮਤਲਬ ਇਹ ਕਿੱਦਰ ਨੂੰ ਤੁਰ ਪਿਆ ਦੇਸ਼ ਐਸੀ ਤਾਨਾਸ਼ਾਹੀ ਕਦੇ ਜ਼ਿੰਦਗੀ 'ਚ ਨਹੀਂ ਸੀ ਦੇਖੀ ਸੋਹਾਰ ਜਿੱਤਾਂ ਇੱਕ ਬਣੀਆਂ ਹੋਈ ਇਹ ਕਿਸੇ ਸਟੇਟ 'ਚ ਕਿਸੇ ਸਰਕਾਰ ਦਾ ਆ ਜਾਣਾ ਚਲੇ ਜਾਣਾ ਇਹ ਗੱਲਾਂ ਇੱਕ ਬਾਤ ਨਹੀਂ ਆ ਪਰ ਐਡੀ ਤਾਨਾ ਛਾਹੀ ਨਹੀਂ ਹੋਣੀ ਕਹਿੰਦੀ ਇਸ ਤਾਨਾ ਛਾਹੀਦਾ ਸੀ ਸਖਤ ਟਕਰਾਵਾਂ ਦੇ ਵਿੱਚ ਵਿਰੋਧ ਕਰਦੇ ਕੋਈ ਆਖੋ ਕੋਹਲਾ ਪੈਂਦਰੀ ਗਜਰ ਦੇ ਵਿੱਚ ਐਮ ਐਸ ਪੀ ਦਾ ਪੈਕੇਜ ਨਹੀਂ ਕਿਸਾਨਾਂ ਨੇ ਵਿਚਾਰੇ ਪੰਜਾਬ ਦੇ ਵਿੱਚ ਕਿਸੇ ਨੇ ਰਿਪੋਰਟ ਕਰੇ ਇਹਦੇ ਬਾਰੇ ਦੇਖੋ ਤੁਹਾਨੂੰ ਵੈਸੇ ਤਾਂ ਜਿਆਦਾ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਉਹ ਦੱਸ ਸਕਦੇ ਨੇ ਕਿਉਂਕਿ ਮੇਰਾ ਉਹ ਨਹੀਂ ਉਹ ਪ੍ਰੋਰੋਗੇਟਿਵ ਨਹੀਂ ਇਹਦੇ 'ਚ ਪਰ ਫਿਰ ਵੀ ਕਿਸਾਨਾਂ ਦੇ ਨਾਲ ਮੈਂ ਇੰਨੀ ਗੱਲ ਜ਼ਰੂਰ ਕਹਿਣੀ ਚਾਹੂੰਗਾ ਜੋ ਕੇਂਦਰ ਦਾ ਰਵਈਆ ਤੇ ਬਹੁਤਾ ਵਧੀਆ ਨਹੀਂ ਹੈ ਇਹ ਤੁਸੀਂ ਦੇਖੋ ਇਹਨਾਂ ਨੇ ਜਦੋਂ ਇਹ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ ਉਹਨਾਂ ਦੇ ਖਿਲਾਫ ਡੇਢ ਸਾਲ ਸੰਘਰਸ਼ ਕੀਤਾ ਸਾਡੇ ਕਿਸਾਨਾਂ ਨੇ ਕਿਸਾਨਾਂ ਨੇ ਸੰਘਰਸ਼ ਕੀਤਾ ਸੰਘਰਸ਼ ਕਰਨ ਤੋਂ ਬਾਅਦ ਉਹ ਜੀ ਉਹ ਤਿੰਨ ਕਾਲੇ ਕਾਨੂੰਨ ਇਹਨਾਂ ਨੇ ਕਿਹਾ ਜੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਮੋਦੀ ਸਾਹਿਬ ਲਾਈਨ ਤੇ ਆਂਦੇ ਨੇ ਕਹਿੰਦੇ ਨੇ ਜੀ ਅਸੀਂ ਇਹ ਤਿੰਨ ਕਾਲੇ ਕਾਨੂੰਨ ਨੇ ਜਿਹੜੇ ਵਾਪਸ ਲੈ ਤੇ ਉਦੋਂ ਬਾਅਦ ਉਹ ਵਾਪਸ ਲੈ ਲੇ ਤੇ ਕਿਸਾਨ ਸਾਡੇ ਬੜੇ ਸੱਚੇ ਸਮਝਦਾਰ ਸੀ ਉਹ ਕਹਿੰਦੇ ਵੀ ਅਸੀਂ ਇਦਾਂ ਇਹ ਲੱਤੇ ਨਹੀਂ ਮੰਨਦੇ ਇਹਨੂੰ ਲਿਆ ਕੇ ਤੁਸੀਂ ਉਹਦੇ ਵਿੱਚ ਪਾਰਲੀਮੈਂਟ ਦੇ ਵਿੱਚ ਲਿਆ ਕੇ ਇਹਨੂੰ ਤੁਸੀਂ ਰੱਦ ਕਰੋ ਉਹਨਾਂ ਨੇ ਪਾਰਲੀਮੈਂਟ ਚ ਲਿਆਂਦੇ ਜੀ ਤੇ ਰੱਦ ਕਰਦੇ ਰੱਦ ਕਰਨ ਤੋਂ ਬਾਅਦ ਇੱਕ ਫਾਈਨਲ ਨੋਟੀਫਿਕੇਸ਼ਨ ਜਾਰੀ ਹੋਣਾ ਹੁੰਦਾ ਰਾਸ਼ਟਰਪਤੀ ਦੇ ਸਾਈਨ ਹੋਣ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਜਾਰੀ ਤੁਸੀਂ ਦੇਖੋ ਵੀ ਸਾਈਨ ਕਰਵਾਉਣ ਤੋਂ ਬਾਅਦ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਨੋਟੀਫਿਕੇਸ਼ਨ ਅਜੇ ਤੱਕ ਨਹੀਂ ਜਾਰੀ ਕੀਤਾ ਇਟ ਮੀਨਸ ਥੋੜੀ ਜਿਹੜੀ ਇੰਟੈਂਸ਼ਨ ਹੈ ਉਹ ਟੋਟਲੀ ਇਹਦਾ ਮਤਲਬ ਬੈਡ ਇੰਟੈਂਸ਼ਨ ਹੈ ਨਾ ਤੁਸੀਂ ਚਾਹਦੇ ਹੀ ਨਹੀਂ ਦੇਸ਼ ਦੀ ਕਿਸਾਨੀ ਨੂੰ ਮਤਲਬ ਕਿ ਰਾਹਤ ਵੀ ਸਾਹ ਨਹੀਂ ਸੋ ਇਸ ਕਰਕੇ ਇਹ ਜਿਹੜੀਆਂ ਚਤਰਾਈਆਂ ਨੇ ਇਹ ਜਿਆਦਾ ਦੇ ਚਲਦੀਆਂ ਨਹੀਂ ਹੁੰਦੀਆਂ ਸੋ ਇਹ ਜਿਹੜੀਆਂ ਚਤਰਾਈਆਂ ਮਾੜੀਆਂ ਨੇ ਇਹ ਕੇਂਦਰ ਸਰਕਾਰ ਨੂੰ ਉਹ ਗੱਲਾਂ ਸ਼ੋਭਾ ਨਹੀਂ ਦੇ। ਕਿ ਤੁਸੀਂ ਕੱਲ ਸੋਤੇ ਮੈਂ ਪੀਟਰੂ ਸਾਹਿਬ ਦੇ ਕੋਲ ਗਿਆ ਜੀ ਮੈਂ ਦੇਖਿਆ ਕਿ ਉੱਥੇ ਬਹੁਤ ਸਾਰੇ ਜਿਹੜੇ ਅਫਸਰ ਸਹਿਬਾਨ ਸੀਗੇ ਉਹ ਆਪਣੇ ਸੀਟਾਂ ਤੇ ਨਹੀਂ ਸੀਗੇ ਤਾਂ ਮੈਂ ਆਪਣੇ ਪੇਜ ਤੇ ਲਾਈਵ ਵੀ ਪਾਇਆ ਤੁਸੀਂ ਮੀਡੀਆ ਦੇ ਵਿੱਚ ਵੀ ਸਾਰੀ ਰਿਪੋਰਟ ਦੇਖੀ ਐ ਤੇ ਮੈਂ ਤੁਰੰਤ ਬਾਅਦ ਉਹਦਾ ਲਿੰਕ ਜਿਹੜਾ ਹੈ ਜੀ ਬਖਸ਼ੀ ਸਾਹਿਬ ਸਾਡੇ ਤਰਫੋਂ ਸੰਸਾਦ ਪੰਚਾਇਤ ਮੰਤਰੀ ਨੇ ਇਹਨਾਂ ਨੂੰ ਭੇਜਿਆ ਤੇ ਗੱਲ ਵੀ ਕੀਤੀ ਔਰ ਅੱਜ ਇੱਕ ਵਿਆਹ ਸਮਾਗਮ ਦੇ ਵਿੱਚ ਆਏ ਸੀਗੇ ਤੇ ਮੈਨੂੰ ਫੋਨ ਆਇਆ ਤੇ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਮਿਲ ਕੇ ਔਰ ਮੰਤਰੀ ਸਾਹਿਬ ਨੇ ਸਪਸ਼ਟ ਔਰ ਸਾਫ਼ ਕਿਹਾ ਕਿ ਜਿਹੜੇ ਪੰਜਾਬ ਦੇ ਲੋਕ ਨੇ ਚਾਹੇ ਉਹ ਨਾਬਾ ਦੇ ਨੇ ਜਾਂ ਪੰਜਾਬ ਦੇ ਅਲੱਗ-ਅਲੱਗ ਸਾਰੇ ਕੌਂਸਲਸ ਦੇ ਲੋਕ ਨੇ ਉਹਨਾਂ ਦੇ ਕੰਮ ਕਰਨਾ ਆਫੀਸਰ ਸਹਿਬਾਨ ਦੀ ਜ਼ਿੰਮੇਵਾਰੀ ਬਣਦੀ ਐ ਆਫੀਸਰ ਸਹਿਬਾਨ ਸਰਕਾਰ ਦਾ ਇੱਕ ਅਗਰ ਲੋਕਾਂ ਦੇ ਕੰਮ ਨਹੀਂ ਹੋਣਗੇ ਤਾਂ ਲੋਕ ਫਟਾਪ ਹੋਣਗੇ ਉਹਨਾਂ ਦੇ ਘੇੜੇ ਤੇ ਜਿਹੜਾ ਬੱਜੂਗਾ ਤਾਂ ਤਾਂ ਨੁਕਸਾਨ ਜਿਹੜਾ ਲੋਕਾਂ ਦਾ ਵੀ ਹੈ ਪਰ ਸਰਕਾਰ ਦੀ ਵੀ ਇਨੈਕਟਿਵਿਟੀ ਜਾਂਦੀ ਸੋ ਅੱਜ ਮੰਤਰੀ ਸਾਹਿਬ ਨੇ ਬੜਾ ਸੰਗੀਨ ਜਿਹੜਾ ਜੀ ਇਹਦੇ ਤੇ ਕਾਰਵਾਈ ਦਾ ਜਿਹੜਾ ਸੰਦੇਸ਼ ਦਿੱਤਾ ਕਿ ਅਗਰ ਕੋਈ ਗਲਤ ਪਾਇਆ ਗਿਆ ਤਾਂ ਉੱਤੇ ਸਖਤ ਕਾਰਵਾਈ ਹੋਊਗੀ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਨਾਬਾਜ਼ਾ ਜਿੰਨਾ ਸਟਾਫ ਹੈ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੀ ਜਿਹੜੀ ਰਿਸਪੈਕਟ ਆ ਉਹ ਤੁਹਾਡੇ ਹੱਥ ਦੇ ਵਿੱਚ ਹੈ ਤੁਹਾਡੀ ਰਿਸਪੈਕਟ ਸਾਡੇ ਹੱਥ ਦੇ ਵਿੱਚ ਆਪਾਂ ਮਿਲ ਕੇ ਕਿਉਂ ਨਾ ਲੋਕਾਂ ਦੇ ਕੰਮ ਕਰੀਏ ਕਿਉਂ ਨਾ ਆਪਾਂ ਜਿਹੜੇ ਲੋਕ ਦੂਰੋਂ ਦੂਰੋਂ ਪਿੰਡਾਂ ਦੇ ਵਿੱਚੋਂ ਇਨੋਸੈਂਟ ਲੋਕ ਆਉਂਦੇ ਨੇ ਤੁਹਾਡੇ ਕੋਲੇ ਕੁਰੇ ਕੰਮ ਲੈਣ ਦਾਸ ਤੇ ਆਉਂਦੇ ਨੇ ਕੰਮ ਕੀਤੇ ਜਾਂ ਔਰ ਅਗਰ ਇਸ ਤੋਂ ਬਾਅਦੂਦ ਵੀ ਅਗਰ ਜਿਹੜਾ ਕਿਤੇ ਕੋਈ ਕਮੀ ਪੇਸ਼ੀ ਪਾਈ ਗਈ ਤਾਂ ਫਿਰ ਮੰਤਰੀ ਸਾਹਿਬ ਪਰ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਦੀ ਜਿਹੜਾ ਨੂੰ ਵੀ ਬੇਨਤੀ ਕਰਦਾ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਫਿਰ ਸਖਤੋ ਸਖਤ ਕਾਰਵਾਈ ਜਿਹੜੀ ਹੈ ਹੁਣੇ